ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸੰਨ ਦੋ ਹਜ਼ਾਰ ਚੌਵੀ ਜਿਹੜਾ ਬੀਤ ਗਿਆ ਤੇ ਪੱਚੀ ਨੇ ਦਸਤਕ ਦਿੱਤੀ ਹੈ। ਸੰਨ ਦੋ ਹਜ਼ਾਰ ਪੱਚੀ ਦੀ ਜਿਹੜੀ ਸਵੇਰ 'ਚ ਆਪਾਂ ਪਹੁੰਚ ਗਏ ਤੇ ਸਾਰੇ ਹੀ ਸੱਜਣ ਮਿੱਤਰਾਂ ਨੂੰ, ਦੋਸਤਾਂ ਨੂੰ ਅਹ ਮੇਰੇ ਵੱਲੋਂ ਦੋ ਹਜ਼ਾਰ ਪੱਚੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਤੇ ਇਹ ਜਿਹੜਾ ਸਾਲ ਜਿਹੜਾ ਦੋ ਹਜ਼ਾਰ ਪੱਚੀ ਸਭ ਲਈ ਖੁਸ਼ੀਆਂ ਲੈ ਕੇ ਆਵੇ। ਤਾਂ ਸੱਜਣੋ, ਜਿੱਥੇ ਆਪਾਂ ਸਾਰੇ ਸੱਜਣ ਇੱਕ ਦੂਸਰੇ ਨੂੰ, ਆਪਦੇ ਸੱਜਣਾ ਮਿੱਤਰਾਂ ਨੂੰ ਦੋ ਹਜ਼ਾਰ ਪੱਚੀ ਦੀਆਂ ਸ਼ੁਭ ਕਾਮਨਾਵਾਂ ਦੇ ਰਹੇ ਹਾਂ, ਮੁਬਾਰਕਾਂ ਦੇ ਰਹੇ ਹਾਂ, ਕਹਿ ਰਹੇ ਹਾਂ ਕਿ ਖੁਸ਼ੀਆਂ ਲੈ ਕੇ ਆਵੇ ਪੱਚੀ, ਪਰ ਅਹ, ਜੋ ਕਰਮ ਅਸੀਂ ਦੋ ਹਜ਼ਾਰ ਚੌਵੀ ਚ ਕੀਤੇ, ਫਲ ਤਾਂ ਪੱਚੀ ਚ ਉਹਦਾ ਹੀ ਮਿਲਣਾ ਹੈ। ਕਿਉਂਕਿ ਨਵਾਂ ਸਾਲ ਚੜ੍ਹ ਜਾਣਾ ਮਾਇਨਾ ਨਹੀਂ ਰੱਖਦਾ, ਇੱਕ ਸੋਚ ਨਵੀਂ ਅਪਣਾ ਲੈਣਾ ਬੜਾ ਮਾਇਨਾ ਰੱਖਦੀ ਹੈ। ਤਾਂ ਜੋ ਆਪਾਂ ਬਾਈ ਚ ਕੀਤਾ, ਤੇਈ ਚ ਕੀਤਾ, ਫਿਰ ਚੌਵੀ ਚ ਕੀਤਾ ਤੇ ਹੁਣ ਪੱਚੀ ਚ ਵੀ ਜੇ ਉਹੀ ਕਰਨਾ ਹੈ, ਤਾਂ ਭਾਈ ਨਵਾਂ ਸਾਲ ਜਿਹੜਾ ਹੈ ਵੀ ਤੁਹਾਡਾ ਉਵੇਂ ਹੀ ਬੀਤੂਗਾ ਜੋ, ਕਿਉਂਕਿ ਆਪਾਂ ਅਕਸਰ ਹੀ ਕਹਿੰਦੇ ਆ, ਵਿਸ਼ ਕਰਦੇ ਆ ਤਾਂ ਇਹੀ ਕਹਿੰਦੇ ਆ ਵੀ ਜਿਹੜਾ ਅਹ, ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ। ਤੇ ਖੁਸ਼ੀਆਂ ਇਹ ਤਾਂ ਹੀ ਲਿਆਊਗਾ ਜੇ ਆਪਣੀ ਸੋਚ ਬਦਲੇਗੀ। ਜੇ ਆਪਾਂ ਚੌਵੀ ਵਾਲੇ ਕੰਮ ਕਰਨੇ ਆ ਪੱਚੀ ਚ ਵੀ, ਜਾਂ ਪਿੱਛੇ ਦੇ ਜਿਹੜੇ ਸਾਲ ਬੀਤੇ ਆ ਉਹਨਾਂ ਚ ਕੀਤੇ ਆ ਉਹੀ ਕਰਨੇ ਆ ਰਿਪੀਟ, ਭਾਈ ਫਿਰ ਆਪਣੇ ਇਹ ਖੁਸ਼ੀਆਂ ਲੈ ਕੇ ਨਹੀਂ ਆਊਗਾ। ਜੋ ਤੁਹਾਡੇ ਨਾਲ ਪਿਛਲੇ ਸਾਲ ਤੁਸੀਂ ਵੇਖਿਆ, ਮਤਲਬ ਸ਼ੀਸ਼ਾ ਤੁਹਾਡੇ ਸਾਹਮਣੇ, ਆਈਨਾ ਆਪਾਂ ਦੇਖਦੇ ਹਾਂ ਤੇ ਜੋ ਆਪਣੀ ਸ਼ਕਲ ਹੈ ਉਹੀ ਦਿਖਦੀ ਹੈ, ਉਹ ਦਿਖ ਰਹੀ ਹੈਗੀ ਹੈ। ਇਸ ਕਰਕੇ ਕੋਸ਼ਿਸ਼ ਕਰਿਓ ਕਿ ਜਿਹੜਾ ਨਵਾਂ ਸਾਲ ਹੈ ਇਹਦੇ ਵਿੱਚ ਸੋਚ ਨਵੀਂ ਲਿਆਇਓ, ਸਾਲ ਤਾਂ ਹੀ ਨਵਾਂ ਆਏਗਾ। ਜੇ ਚਾਹੁੰਦੇ ਹੋ ਵੀ ਖੁਸ਼ੀ ਆਵੇ, ਪੱਚੀ ਆਪਣਾ ਜਿਹੜਾ ਦੋ ਹਜ਼ਾਰ ਸੰਨ ਹੈ ਜਾਂ ਛੱਬੀ ਜਾਂ ਉਸ ਤੋਂ ਅਗਲਾ ਸਾਲ ਆਪਣੇ ਲਈ ਬਦਲਾਅ ਲਿਆਏ ਆਪਣੇ 'ਚ, ਤਾਂ ਆਪਾਂ ਨੂੰ ਆਪਦੇ ਆਪ ਤੇ ਕੰਮ ਕਰਨਾ ਪਊਗਾ, ਆਪਦੇ ਆਪ 'ਚ ਚੇਂਜਿੰਗ ਲਾਉਣੀਆਂ ਪੈਣਗੀਆਂ ਤੇ ਤਾਂ ਹੀ ਆਪਣਾ ਜਿਹੜਾ ਨਵਾਂ ਸਾਲ ਖੁਸ਼ੀਆਂ ਲੈ ਕੇ ਆ ਸਕਦਾ ਹੈ। ਤਾਂ ਸੱਜਣੋ, ਜੋ ਸਮਾਜ 'ਚ ਆਪਣੇ ਤਰੁੱਟੀਆਂ ਨੇ, ਆਸੇ-ਪਾਸੇ ਤੁਸੀਂ ਦੇਖਦੇ ਹੋ, ਕਿਸੇ ਗਰੀਬ ਦੀ ਸਹਾਇਤਾ ਕਰਨੀ ਹੈ, ਅਪਾਹਜ ਬੰਦੇ ਦੀ ਸਹਾਇਤਾ ਕਰਨੀ ਹੈ, ਆਪਦੇ ਆਲੇ ਦੁਆਲੇ ਆਪਾਂ ਪੇੜ ਪੌਦੇ ਲਾ ਕੇ ਆਪਦੇ ਸ- ਵਾਤਾਵਰਨ ਨੂੰ ਸ਼ੁੱਧ ਰੱਖਣਾ ਹੈ, ਇਹ ਵਾਲੀ ਸੋਚ ਲੈ ਕੇ ਚੱਲੋਗੇ ਤਾਂ ਯਕੀਨ ਮੰਨਿਓ ਜ਼ਰੂਰ ਤੁਹਾਡੇ ਲਈ ਖੁਸ਼ੀਆਂ ਲੈ ਕੇ ਪੱਚੀ ਆਊਗਾ। ਤੇ ਜੇਕਰ ਤੁਸੀਂ ਦਰਖਤ ਕੱਟਣੇ ਹੀ ਹੈ, ਕਿਸੇ ਨੂੰ ਤੜਫਦਾ ਦੇਖ ਕੇ ਕੋਲੋਂ ਲੰਘ ਹੀ ਜਾਣਾ ਹੈ, ਤਾਂ ਫਿਰ ਭਾਈ ਤੁਸੀਂ ਭਾਵੇਂ ਇਸ ਸਾਲ 'ਚ ਲਗਜ਼ਰੀ ਗੱਡੀਆਂ ਵੀ ਲੈ ਲਓ, ਕੋਠੀਆਂ ਵੀ ਪਾ ਲਓਗੇ ਤੇ ਕਾਰੋਬਾਰ ਨੂੰ ਅੱਗੇ ਲੈ ਜਾਓਗੇ, ਪਰ ਜਿਹੜਾ ਤੁਹਾਡਾ ਜਿਹੜਾ ਅੰਦਰਲਾ ਸਕੂਨ ਤੁਹਾਨੂੰ ਨਹੀਂ ਮਿਲੂਗਾ। ਇਸ ਕਰਕੇ ਆਪਣੀ ਸੋਚ ਨੂੰ ਪੱਚੀ 'ਚ ਜ਼ਰੂਰ ਕਨਵਰਟ ਕਰਿਓ। ਨੈਗੇਟਿਵਿਟੀ ਨੂੰ ਆਪਾਂ ਜਿਹੜਾ ਬੰਦ ਕਰੀਏ, ਪੋਜ਼ਿਟਿਵ ਸੋਚ ਵੱਲ ਵਧੀਏ, ਤਾਂ ਕਿ ਆਪਣਾ ਜਿਹੜਾ ਇਹ ਨਵਾਂ ਸਾਲ ਆਪਣੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਤਾਂ ਸੱਜਣ ਸਾਰੇ ਸੂਝਵਾਨ ਨੇ, ਸਿਆਣੇ ਨੇ, ਸਮੇਂ ਨਾਲ ਫਰਕ ਪੈ ਰਿਹਾ, ਆਪਣੇ ਬੱਚੇ ਪੜ੍ਹ ਲਿਖ ਰਹੇ ਨੇ, ਆਪਣੀ ਸੋਚ ਨੂੰ ਬਦਲ ਰਹੇ ਨੇ। ਤਾਂ ਉਮੀਦ ਤਾਂ ਕਰਦੇ ਆ ਵੀ ਹੌਲੀ ਹੌਲੀ ਫਰਕ ਪੈ ਰਿਹਾ ਹੈ। ਤਾਂ ਇਹ ਸਾਰੇ ਚਾਰ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ ਸੀ ਔਰ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ, ਇਹਦੇ ਨਾਲ ਤੁਹਾਡੀ ਸੋਚ ਵਿੱਚ ਬਦਲਾਅ ਆਵੇ, ਇਹ ਕਾਮਨਾ ਕਰਦੇ ਹਾਂ। ਬਸ ਇੰਨਾ ਹੀ ਗੁਜ਼ਾਰਿਸ਼ ਸੀ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।